ਅੱਜ ਦਾ ਵਿਸ਼ਾ ਹੈ ਅਨਪੜ੍ਹਾਂ ਦਾ ਟੋਲਾ। ਇਸ ਕਹਾਣੀ ਵਿੱਚ ਪਾਤਰ ਹਨ ਗੁੱਡੂ ਸਰਪੰਚ, ਸ਼ੇਰਾ ਮਾਸਟਰ, ਸ਼ੇਰੇ ਮਾਸਟਰ ਦੇ ਘਰ ਵਾਲੀ ਗੁਰਮੀਤ, ਬਿੱਟੂ, ਬਿੱਟੂ ਦਾ ਡੈਡੀ ਬੁੱਧੂ। ਸ਼ੇਰਾ ਮਾਸਟਰ ਆਪਣੇ ਘਰ ਵਾਲੀ ਗੁਰਮੀਤ ਨੂੰ, ਆਪਾਂ ਦੋ ਚਾਰ ਬੱਚੇ ਟਿਊਸ਼ਨ ਨਾ ਪੜ੍ਹਾ ਲਿਆ ਕਰੀਏ, ਨਾਲੇ ਤਾਂ ਚਾਰ ਪੈਸੇ ਆ ਜਾਇਆ ਕਰਨਗੇ, ਨਾਲੇ ਆਪਣਾ ਟਾਈਮ ਪਾਸ ਹੋ ਜਾਇਆ ਕਰੂ ਵਧੀਆ। ਗੁਰਮੀਤ, ਹਾਂਜੀ ਹਾਂਜੀ, ਇਹ ਤਾਂ ਬਹੁਤ ਵਧੀਆ ਹੋਊਗਾ, ਨਾਲੇ ਚਾਰ ਪੈਸੇ ਆ ਜਾਣਗੇ, ਨਾਲੇ ਆਪਣਾ ਟਾਈਮ ਪਾਸ ਵਧੀਆ ਹੋਊ। ਸ਼ੇਰਾ ਮਾਸਟਰ, ਠੀਕ ਹੈ, ਫਿਰ ਜੇ ਕੋਈ ਆਇਆ ਤਾਂ ਉਸਨੂੰ 4 ਵਜੇ ਦਾ ਟਾਈਮ ਦੇ ਦਿਓ, ਆਪਾਂ 4 ਵਜੇ ਪੜ੍ਹਾ ਦਿਆ ਕਰਾਂਗੇ। ਬੁੱਧੂ, ਮਾਸਟਰਾ ਘਰੇ ਆ ਬਾਈ? ਗੁਰਮੀਤ, ਆ ਜਾਓ ਵੀਰ ਜੀ, ਅੱਗੇ ਆ ਜਾਓ, ਮਾਸਟਰ ਜੀ ਸੈਰ ਕਰਨ ਗਏ ਆ, ਕੋਈ ਨਹੀਂ ਆ ਜਾਂਦੇ ਆ, ਦੱਸੋ ਕੰਮ ਕੀ ਹੈ? ਬੁੱਧੂ, ਆਹ ਸਾਡੇ ਮੁੰਡੇ ਨੂੰ ਟਿਊਸ਼ਨ 'ਤੇ ਲਾਉਣਾ ਜੀ, ਪੰਜਵੀਂ 'ਚ ਪੜ੍ਹਦਾ ਇਹ। ਗੁਰਮੀਤ, ਕੋਈ ਗੱਲ ਨਹੀਂ ਵੀਰ ਜੀ, ਪੜ੍ਹਾ ਦੇਵਾਂਗੇ, ਸ਼ਾਮ ਨੂੰ 4 ਵਜੇ ਛੱਡ ਜਾਇਆ ਕਰੋ, 5 ਵਜੇ ਤੱਕ ਪੜ੍ਹਾ ਦਿਆ ਕਰਾਂਗੇ। ਬੁੱਧੂ, ਫੀਸ ਕਿੰਨੀ ਲਓਗੇ? ਗੁਰਮੀਤ, ਮਹੀਨੇ ਦਾ 500 ਰੁਪਇਆ ਲੱਗੂ ਬਾਈ ਜੀ, ਅੰਗਰੇਜ਼ੀ ਤੋਤੇ ਵਾਂਗ ਰਟਣ ਲੱਗ ਜੂ ਮਹੀਨੇ 'ਚ। ਬੁੱਧੂ, ਨਹੀਂ ਜੀ, ਅੰਗਰੇਜ਼ੀ ਨਹੀਂ ਬਾਹਲੀ ਪੜ੍ਹਾਉਣੀ, ਬਸ ਪੰਜਾਬੀ ਹੀ ਪੜ੍ਹਾ ਦਿਓ। ਸ਼ੇਰਾ ਮਾਸਟਰ, ਗੁਰਮੀਤ, ਆਇਆ ਨਹੀਂ ਕੋਈ ਟਿਊਸ਼ਨ ਪੜ੍ਹਨ ਵਾਸਤੇ ਬੱਚਾ? ਗੁਰਮੀਤ, ਆਇਆ ਸੀ ਜੀ, ਉਸਦਾ ਕਿਸੇ ਮੁੰਡੇ ਦਾ ਡੈਡੀ ਆਇਆ ਸੀ, ਉਸਦਾ ਨਾਂ ਬੁੱਧੂ ਸੀ, ਉਹ ਪੰਜਵੀਂ 'ਚ ਪੜ੍ਹਦਾ, ਕਹਿੰਦੇ ਪੰਜਾਬੀ ਪੜ੍ਹਾਉਣੀ ਹੈ, ਅੰਗਰੇਜ਼ੀ ਨਹੀਂ ਪੜ੍ਹਾਉਣੀ। ਸ਼ੇਰਾ ਮਾਸਟਰ, ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ, ਆਪਾਂ ਸਾਰਾ ਕੁਛ ਹੀ ਪੜ੍ਹਾ ਦਿਆਂਗੇ। ਬੁੱਧੂ, ਮਾਸਟਰਾ ਘਰੇ ਹੋ? ਸ਼ੇਰਾ ਮਾਸਟਰ, ਆ ਜਾਓ ਬਾਈ ਜੀ, ਅੱਗੇ ਆ ਜਾਓ, ਅੱਗੇ ਆ ਜਾਓ। ਬੁੱਧੂ, ਆਹ ਹੈ ਜੀ ਮੇਰਾ ਮੁੰਡਾ, ਵਧੀਆ ਪੜ੍ਹਾ ਦਿਓ ਪੰਜਾਬੀ, ਪੰਜਾਬੀ ਵਿੱਚੋਂ ਕਮਜ਼ੋਰ ਆ ਇਹ। ਚੰਗਾ ਜੀ, ਮੈਂ ਚੱਲਦਾ ਫਿਰ। ਸ਼ੇਰਾ ਮਾਸਟਰ ਬੱਚੇ ਨੂੰ, ਬੇਟਾ ਕੀ ਨਾਂ ਤੇਰਾ? ਬੱਚਾ, ਜੀ ਬਿੱਟੂ ਆ ਮੇਰਾ ਨਾਂ। ਸ਼ੇਰਾ ਮਾਸਟਰ, ਲੈ ਬੇਟਾ, ਮੈਂ ਤੈਨੂੰ ਪੰਜਾਬੀ ਦਾ ਸਬਕ ਦਿੰਦਾ ਹਾਂ, ਇਸ ਨੂੰ ਯਾਦ ਕਰ ਲੈ, ਫਿਰ ਤੂੰ ਮੈਨੂੰ ਬਾਅਦ ਵਿੱਚ ਸੁਣਾ ਦੇਵੀਂ। ਬਿੱਟੂ, ਮਾਸਟਰ ਜੀ ਕਰ ਲਿਆ ਮੈਂ ਯਾਦ, ਸੁਣ ਲਓ। ਸ਼ੇਰਾ ਮਾਸਟਰ, ਬਹੁਤ ਅੱਛਾ, ਬਹੁਤ ਅੱਛਾ। ਲੈ ਹੁਣ ਮੈਂ ਤੈਨੂੰ ਅੰਗਰੇਜ਼ੀ ਦਾ ਸਬਕ ਵੀ ਦਿੰਨਾ, ਇਹ ਵੀ ਯਾਦ ਕਰ ਲਾ। ਬੇਟਾ ਸੰਧਿਆ ਉੱਠਿਆ ਕਰੋ, ਸੰਧਿਆ ਉੱਠ ਕੇ ਯਾਦ ਕਰਿਆ ਕਰੋ, ਉਦੋਂ ਤਾਜ਼ੀ ਤਾਜ਼ੀ ਹਵਾ ਹੁੰਦੀ ਹੈ, ਯਾਦ ਆ ਜਾਂਦਾ ਸਵੇਰੇ ਸਵੇਰੇ, ਯਾਦਾਸ਼ਤ ਤੇਜ਼ ਹੋ ਜਾਂਦੀ ਨਾਲ ਸੰਧਿਆ ਉੱਠਣ ਨਾਲ। ਬਿੱਟੂ, ਜੀ 5 ਵੱਜ ਗਏ, ਮੈਂ ਘਰੇ ਜਾ ਵੜਾਂ? ਮਾਸਟਰ ਜੀ, ਠੀਕ ਹੈ ਠੀਕ ਹੈ ਬੇਟਾ, ਚਲੇ ਜਾਓ, ਆਰਾਮ ਨਾਲ ਜਾਇਓ, ਇੱਕ ਸਾਈਡ 'ਤੇ ਤੁਰ ਕੇ ਜਾਇਓ, ਕਿਸੇ ਵਿੱਚ ਨਾ ਵੱਜਿਓ, ਕਾਹਲੀ ਨਹੀਂ ਕਰਨੀ। ਬੁੱਧੂ, ਆ ਗਿਆ ਮੇਰਾ ਪੁੱਤ ਪੜ੍ਹ ਕੇ।
ਕੀ ਪੜ੍ਹਿਆ ਪੁੱਤ? ਬਿੱਟੂ: ਪਾਪਾ, ਮੈਨੂੰ ਮਾਸਟਰ ਨੇ ਅੰਗਰੇਜ਼ੀ ਵੀ ਸਿਖਾ ਦਿੱਤੀ। ਬੁੱਧੂ: ਦੇਖ ਦੇਖ, ਨਾਲੇ ਮੈਂ ਕਿਹਾ ਸੀ ਕੱਲੀ ਪੰਜਾਬੀ ਪੜ੍ਹਾਉਣੀ ਐ, ਉਹਨੇ ਅੰਗਰੇਜ਼ੀ ਕਿਉਂ ਪੜ੍ਹਾਈ? ਕਰਦਾ ਮੈਂ ਬੰਦੇ ਇਕੱਠੇ, ਕਰਦਾ ਉਹਦਾ ਜਲੂਸ। ਬੁੱਧੂ ਸਰਪੰਚ ਕੋਲ ਚਲਾ ਜਾਂਦਾ ਹੈ ਅਤੇ ਸਾਰੀ ਗੱਲ ਦੱਸਦਾ ਹੈ। ਗੁੱਡੂ ਸਰਪੰਚ: ਇਹ ਤਾਂ ਭਾਈ ਸਾਹਿਬ ਬਹੁਤ ਮਾੜੀ ਗੱਲ ਆ ਉਹਦੀ ਮਾਸਟਰ ਦੀ। ਬੱਚੇ ਨੂੰ ਸੁਨੇਹਾ ਉੱਠਣ ਵਾਸਤੇ ਕਿਉਂ ਕਿਹਾ ਉਸਨੇ? ਨਾਲੇ ਜਦੋਂ ਅੰਗਰੇਜ਼ੀ ਪੜ੍ਹਾਉਣੀ ਨਹੀਂ ਸੀ, ਆਖਿਆ ਹੀ ਨਹੀਂ, ਅੰਗਰੇਜ਼ੀ ਕਿਉਂ ਪੜ੍ਹਾਈ ਉਸਨੇ? ਤੂੰ ਐਂ ਕਰ ਬੁੱਧੂ ਸਿਆਂ, 15-20 ਬੰਦੇ ਇਕੱਠੇ ਕਰ ਲਾ ਤੇ ਤੂੰ ਆਪਣੇ ਘਰੇ ਲਿਆ, 15-20 ਬੁੜ੍ਹੀਆਂ ਤੇ ਬੰਦੇ ਲਿਆ, ਦੋਨੇ ਰਲ, ਕੁਛ ਬੁੜ੍ਹੀਆਂ ਹੋਣ, ਕੁਛ ਬੰਦੇ ਹੋਣ। ਮੈਂ ਉਸ ਨੂੰ ਚੌਕੀਦਾਰ ਭੇਜ ਕੇ ਬੁਲਾਉਣਾ ਜਾਂ ਫੋਨ 'ਤੇ ਮੈਂ ਸੱਦ ਲੈਂਦਾ ਮਾਸਟਰ ਨੂੰ, ਕਰਦਾ ਗੱਲ ਉਸ ਨਾਲ। ਬੁੱਧੂ 15-20 ਬੰਦੇ ਬੁੜ੍ਹੀਆਂ ਇਕੱਠੀਆਂ ਕਰਕੇ ਸਰਪੰਚ ਦੇ ਘਰੇ ਲੈ ਆਉਂਦਾ ਹੈ। ਸ਼ੇਰਾ ਮਾਸਟਰ: ਸਰਪੰਚ ਸਾਹਿਬ, ਘਰੇ ਹੋ ਜੀ? ਗੁੱਡੂ ਸਰਪੰਚ: ਆ ਜਾ, ਆ ਜਾ ਮਾਸਟਰਾ। ਸ਼ੇਰਾ ਮਾਸਟਰ: ਦੱਸੋ ਬਾਈ ਜੀ ਸਰਪੰਚ ਸਾਹਿਬ, ਮੈਨੂੰ ਕਿਉਂ ਸੱਦਿਆ ਅੱਜ? ਇਹ ਇੰਨਾ ਇਕੱਠ ਕਿਉਂ ਕੀਤਾ ਜੀ? ਕੀ ਗੱਲ ਹੋ ਗਈ? ਸ਼ੇਰਾ ਮਾਸਟਰ ਅਜੇ ਜਾ ਕੇ ਖੜ੍ਹਾ ਹੀ ਸੀ ਕਿ ਉਸ ਨੂੰ ਸਾਰੇ ਜਣੇ ਕਾਵਾਂ ਵਾਂਗ ਘੇਰ ਲੈਂਦੇ ਹਨ। ਕੋਈ ਕਹੇ ਪੰਜਾਬੀ ਕਿਉਂ ਪੜ੍ਹਾਈ, ਕੋਈ ਕਹੇ ਅੰਗਰੇਜ਼ੀ ਕਿਉਂ ਪੜ੍ਹਾਈ, ਕੋਈ ਕਹੇ ਬੱਚੇ ਨੂੰ ਸੁਨੇਹਾ ਉੱਠਣ ਵਾਸਤੇ ਕਿਉਂ ਕਿਹਾ। ਮਾਸਟਰ ਜੀ ਨੇ ਬਹੁਤ ਕੋਸ਼ਿਸ਼ ਕੀਤੀ ਕਿ ਮੇਰੇ ਨਾਲ ਆਰਾਮ ਨਾਲ ਗੱਲ ਕਰ ਲਵੋ, ਪਰ ਅਨਪੜ੍ਹਾਂ ਦਾ ਟੋਲਾ ਕਿਸੇ ਦੀ ਗੱਲ ਕਿੱਥੇ ਸੁਣਦਾ। ਕਿਸੇ ਦੇ ਹੱਥ ਵਿੱਚ ਛਿੱਤਰ, ਕਿਸੇ ਦੇ ਹੱਥ ਵਿੱਚ ਡੰਡਾ, ਮਾਸਟਰ ਜੀ ਦੇ ਸਿਰ ਦੇ ਨੇੜਿਓਂ ਕਰ ਕਰ ਮੋੜਨ। ਉੱਥੇ ਨਾ ਤਾਂ ਕਿਸੇ ਨੂੰ ਪਤਾ ਸੀ ਕਿ ਅੰਗਰੇਜ਼ੀ ਪੜ੍ਹਾਉਣੀ ਵਾਸਤੇ ਕਿਹਾ ਹੈ, ਨਾ ਪੰਜਾਬੀ ਪੜ੍ਹਾਉਣ ਵਾਸਤੇ ਕਿਹਾ ਹੈ। ਬਸ 15-20 ਮਿੰਟ ਐਈਂ ਤਮਾਸ਼ਾ ਕਾਵਾਂ ਰੌਲੀ ਪੈਂਦੀ ਰਹੀ। ਮਾਸਟਰ ਜੀ ਨੇ ਸੋਚਿਆ ਕਿ ਇਹਨਾਂ ਅਨਪੜ੍ਹ ਟੋਲੇ ਤੋਂ ਚੰਗਾ ਹੈ ਕਿ ਖਹਿੜਾ ਹੀ ਛੁਡਾਇਆ ਜਾਵੇ। ਮੌਕਾ ਵਿਚਾਰਦੇ ਹੋਏ ਮਾਸਟਰ ਜੀ ਘਰ ਵਾਪਸ ਆ ਗਏ। ਦੋਸਤੋ, ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਕਮੈਂਟ, ਵੀਡੀਓ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਨਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।